ਤੁਹਾਡਾ ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਦੀ ਜਿਹੜੀ ਨਸ਼ਿਆ ਦੇ ਖਿਲਾਫ ਮਹਮਾ ਕਿੰਨੀ ਕੋ ਪ੍ਰਾਪਤੀ ਹੈ ਕਿਹਣਾ ਚਾਹੋਗੇ ਇਸ ਮਾਮਲੇ ਬਾਰੇ ਦੇਖੋ ਜੀ ਜਿਹੜਾ ਕਸੋ ਆਪਰੇਸ਼ਨ ਹੈਗਾ ਇਹ ਟਾਈਮ ਟੂ ਟਾਈਮ ਇਹ ਚੱਲਦਾ ਹੈਗਾ ਔਰ ਪਿਛਲੇ ਕਈ ਦਹਾਕਤੋਂ ਇਹ ਕੰਮ ਚੱਲ ਰਿਹਾ ਹੈਗਾ ਲੇਕਿਨ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਹੈਗਾ ਵਾਰ ਅਗੇਂਸਟ ਡਰੱਗਸ ਇਹ ਇੱਕ ਜਿਹੜੀ ਹੈਗੀ ਬਹੁਤ ਤੇਜ਼ੀ ਫੱਟ ਰਹੀ ਹੈ ਔਰ ਇਹਦੇ ਵਿੱਚ ਇਹ ਅਸੀਂ ਵਜਨ ਪਦ ਹੈਗੇ ਆ ਸਾਡੇ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਪੰਜਾਬ ਸਰਕਾਰ ਵਜਨ ਪਦ ਹੈ ਵੀ ਇਹ ਜਿਹੜਾ ਕੋਡ ਹੈਗਾ ਇਹ ਜੜੋਂ ਖਤਮ ਕਰਨਾ ਜਿਹੜੇ ਸਪਲਾਇਰ ਹੈ ਉਹਨਾਂ ਨੂੰ ਵੀ ਕਹਿੰਦੇ ਮਤਲਬ ਗ੍ਰਫਤਾਰ ਕਰਨਾ ਜਿਹੜੇ ਬਿਗ ਫਿਸ਼ ਹੈ ਉਹਨਾਂ ਨੂੰ ਵੀ ਕਹਿੰਦਾ ਗ੍ਰਫਤਾਰ ਅੱਜ ਜਿਹੜਾ ਅਸੀਂ ਇਸ ਮਹੱਲੇ ਦੇ ਵਿੱਚ ਆਏ ਆ ਸਰਚ ਕਰ ਰਹੇ ਆ ਕਿ ਤੇ ਉਹਦੇ ਵਿੱਚ ਜਿਹੜੀ ਵੀ ਰਿਕਵਰੀਜ਼ ਹੋਈਆਂ ਤੁਹਾਨੂੰ ਐਸਐਸਪੀ ਸਾਹਿਬ ਬਾਈਟ ਦੇ ਦਿੱਤੇ ਅੱਜ ਦੇ ਆਪਰੇਸ਼ਨ ਦੇ ਵਿੱਚ ਦੋ ਜਗ੍ਹਾ ਆਪਰੇਸ਼ਨ ਚੱਲ ਰਿਹਾ ਇੱਕ ਇੱਥੇ ਚੱਲ ਰਿਹਾ ਤੇ ਇੱਕ ਚੱਲ ਰਿਹਾ ਹੈਗਾ ਆਪਣਾ ਮੈਡ ਆਰਡ ਸਰ ਉਹ ਦੌਰ ਚੱਲ ਰਿਹਾ ਹੈਗਾ ਜੋਗੀ ਬਸਤੀ ਸਰ ਮੈਸੇਜ ਕੀ ਦੇਣਗੇ ਫਿਰ ਇਦੇ ਚ ਜਿਹੜੀ ਡਿਪਲੋਇਮੈਂਟ ਆ ਸੀ ਫੋਰਸ ਕੀ ਤਰ੍ਹਾਂ ਤੁਹਾਨੂੰ ਦੱਸਦਾ ਇਹਦੇ ਚ ਜਿਹੜੀ ਡਿਪਲੋਇਮੈਂਟ ਹੈਗੀ ਆ ਤਕਰੀਬਨ ਸਾਡੇ 10 ਜੀਓਜ਼ ਲੱਗੇ ਆ 2 ਐਸਪੀ ਸਾਹਿਬਾਨ ਲੱਗੇ ਆ 6 ਕਿ ਨਗਸਟਡ ਆਫਸਰਸ ਲੱਗੇ ਆ ਕਿ 10 ਐਸਐਚਓਜ਼ ਲੱਗੇ ਆ 3 ਚੌਕੀ ਇੰਚਾਰਜ ਲੱਗੇ ਤੇ ਤਕਰੀਬਨ 250 ਦੇ ਵਿੱਚ ਫੋਰਸ ਲੱਗੀ ਆ ਜਿਹਦੇ ਚ 65 ਲੇਡੀ ਕਨਸਟੇਬਲਸ ਵੀ ਹੈਗੀ ਆ ਹਾਂ ਸਰ ਗੱਲ ਇਹ ਹੈ ਕਿ ਵੀ ਚਾਰ ਵਾਰ ਆਪਣੀ ਮਤਲਬ ਰੇਡਾਂ ਪੈ ਚੁੱਕੀਆਂ ਨੇ ਆਪਾਂ ਸਾਰਾ ਸੈਂਸਿਵਾ ਸੀ ਸਾਰਾ ਸੰਘਾਲ ਚੁੱਕੇ ਆ ਪਰ ਮਤਲਬ ਪਰੋਦੀ ਆਪਾਂ ਨੂੰ ਕੁਝ ਵੀ ਨਹੀਂ ਹਾਸਲ ਹੋ ਰਿਹਾ ਦੇਖੋ ਗੱਲ ਇਹ ਆ ਕਿ ਇਹਦੇ ਵਿੱਚੋਂ ਹੀ ਇਹਦੇ ਵਿੱਚੋਂ ਹੀ ਕੋਸ਼ਿਸ਼ ਆ ਕੇ ਪਹਿਲਾਂ ਦੱਸ ਰਹੇ ਵੀ ਜਿੱਥੇ ਪੁਲਿਸ ਰੇਡ ਕਰਨ ਆਲੀ ਹੈ ਲੇਕਿਨ ਸਾਡਾ ਫਰਜ਼ ਬੰਦ ਹੈ ਵੀ ਅਸੀਂ ਆ ਕੇ ਇੱਥੇ ਆਈਏ ਤੇ ਚੈੱਕ ਕਰੀਏ ਵੀ ਜੇ ਸਾਨੂੰ ਕੋਈ ਰਿਕਵਰੀ ਮਿਲਦੀ ਹੈ ਤੇ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਬੰਦੀ ਜਿਹੜੀ ਕਾਰਵਾਈ ਕੀਤੀ ਜਾਵੇ ਸਰ ਬਰਨਾਲਾ ਪੁਲਿਸ ਵੱਲੋਂ ਕੰਮ ਵਧੀਆ ਕੀਤਾ ਯਾਰ ਨਸਾ ਦੇਖੋ ਜੀ ਕਾਫੀ ਪੱਧਰ ਪੱਧਰ ਦੇ ਫਰਕ ਵੀ ਹੈਗਾ ਵਧੀਆ ਵਰਕ ਕਰੀਏ ਹਾਂ ਦੇਖੋ ਜੀ ਮੈਂ ਜੋ ਕਿ ਮੈਂ ਸਰਾਂ ਨਾਲ ਅਸੀਂ ਕਰਕੇ ਆਇਆ ਉਹਦੇ ਚ ਇਹ ਹੈ ਵੀ ਹੁਣ ਤੱਕ ਜਿਹੜਾ ਹੈਗਾ ਰੀਸੈਂਟਲੀ ਮੈਂ ਗੱਲ ਕਰਦਾ ਪੁਰਾਣੀ ਨਹੀਂ ਗੱਲ ਕਰੂੰਗਾ 1 ਤਰੀਕ ਤੋਂ ਲੈ ਕੇ ਹੁਣ ਤੱਕ 28 ਮੁਕਦਮੇ ਜਿਹੜੇ ਹੈਗੇ ਦਰਜ ਕੀਤੇ ਗਏ ਆ ਜਿਹਦੇ ਚ 91 ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਗਏ ਆ 176 ਬੰਦੇ ਜਿਹੜੇ ਹੈਗੇ ਉਹ ਜੇਲ੍ਹ ਦੇ ਵਿੱਚ ਬੰਦ ਹੈਗੇ ਆ ਤੇ ਸਾਡਾ ਇਹ ਹੈ ਵੀ ਘੱਟੋ ਘੱਟ ਉਹਨਾਂ ਨੂੰ ਕਨਵਿਕਸ਼ਨ ਅਸੀਂ ਜ਼ਰੂਰ ਕਰਾਈਏ ਉਹਦੇ ਵਿੱਚ ਹਰੇਕ ਜਿਹੜਾ ਆਈਓ ਹੈਗਾ ਉਹਦੇ ਚ ਲੱਗਿਆ ਹੋਇਆ ਵੀ ਤਾਂ ਕਿ ਇਹਨੂੰ ਜਿਹੜਾ ਬੰਦਾ ਹੈਗਾ ਸਜ਼ਾ ਹੋਵੇ ਹੁਣ ਮੈਂ ਤੁਹਾਡੇ ਸਾਹਮਣੇ ਸਾਰੇ ਬਸਤੀ ਚ ਜਾ ਕੇ ਆਇਆ ਹਾਂ ਛੋਟੇ ਛੋਟੇ ਬੱਚੇ ਸਾਰੀ ਜਵਾਨੀ ਦਾ ਤਾਨ ਹੋ ਰਿਹਾ ਹੈਗਾ ਮੈਂ ਸਨ ਅਪੀਲ ਵੀ ਇਹ ਕਰੂੰਗਾ ਵੀ ਇਹ ਇਸ ਕੰਮ 'ਚ ਕੁਛ ਨਹੀਂ ਪਿਆ ਤੇ ਇਹ ਜਿਹੜਾ ਨਸ਼ਾ ਹੈਗਾ આજ ਤੱਕ ਕਿਸੇ ਦਾ ਕਰਨੀ ਵਸਿਆ ਇਹਦੇ ਨਾਲ ਤੇ ਕਾਈਂਡੀ ਇਹਨੂੰ ਛੱਡੋ ਜਿਹੜੇ ਸਰ ਜਿਨ੍ਹਾਂ ਦੇ ਪਹਿਲਾਂ ਪਰਚੇ ਸੀ ਉਹਨਾਂ ਲੋਕਾਂ ਵੱਲੋਂ ਸੌ ਵੀ ਖਾਦੀ ਗਿਆ ਵੀ ਅੱਗੇ ਤੋਂ ਅਸੀਂ ਇਹ ਕੰਮ ਨਹੀਂ ਕਰਾਂਗੇ ਤੇ ਇਸੇ ਬਸਤੀ ਦੇ ਲੋਕਾਂ ਨੂੰ ਦੇਖੋ ਜੀ ਗੱਲ ਇਹ ਹੈ ਵੀ 100 ਬੰਦਾ ਕਹਿੰਦਾ ਹੈਗਾ ਪਰੇ ਦੇ ਚੀਆ ਵੀ ਸਾਡਾ ਵੀ ਫਰਜ ਬਣਦਾ ਵੀ ਆ ਕੇ ਕਿਤੇ ਇੱਥੇ ਚੈੱਕ ਕਰੀਏ ਤਾਂ ਕਿ ਥੋੜੀ ਸੁਵਿਧਾ ਹਾਸਤੇ ਆ ਵੀ ਤਾਂ ਕਿ ਇਹ ਜਿਹੜੀ ਜਿਹੜੀ ਆਉਣ ਵਾਲੀ ਜਿਹੜੀ ਪੀੜੀ ਆ ਉਹ ਨਸ਼ੇ ਦੇ ਵਿੱਚ ਨਾ ਲਵੇ ਅੱਜ ਨਸ਼ਾ ਕਿੰਨਾ ਚੋਂ ਮਿਲਿਆ ਅੱਜ ਉਹ ਤੁਹਾਨੂੰ ਸ਼ਾਮ ਨੂੰ ਦੱਸ ਦਨਗੇ ਜੇ ਚੱਲ ਰਹੀ ਹੈ ਜੇ ਆਪਰੇਸ਼ਨ ਚੱਲ ਰਿਹਾ ਹੈਗਾ ਆਪਰੇਸ਼ਨ ਇਹ ਮੇਰੇ ਖਿਆਲ 4-5 ਵਜੇ ਤੱਕ ਆਪਰੇਸ਼ਨ ਚੱਲੂਗਾ ਉਸ ਤੋਂ ਬਾਅਦ ਜਿਹੜੀ ਹੈਗੀ ਬਾਈਟ ਐਸਐਸਪੀ ਸਾਹਿਬ ਜਿਹੜੇ ਹੈਗੇ ਬਰਨਾਲਾ ਉਹ ਤੁਹਾਨੂੰ ਆਪ ਦੱਸ ਦਰਨਗੇ ਵੀ ਕਿੰਨੀ ਰਿਕਵਰੀ ਹੋਈ ਹੈ ਮੈਂ ਲੋਕਾਂ ਨੂੰ ਸਮਝਾਇਆ ਲੋਕਾਂ ਨੂੰ ਨਾਲ ਗੱਲਬਾਤ ਵੀ ਕੀਤੀ ਫ੍ਰੈਂਡਲੀ ਤੌਰ ਤੇ ਤਾਕੀ ਮੈਂ ਇਹ ਦੇਖਦਾ ਕਿ ਲੱਗਦਾ ਕਿ ਇਸ ਤੰਗੜਾ ਵੀ ਲੋਕ ਸੋਚਦੇ ਦੇਖੋ ਜੀ ਇਹ ਵੀ ਆਪਣੇ ਸਮਾਜ ਦੇ ਬੱਚੇ ਹੈਗੇ ਠੀਕ ਹੈ ਜੇ ਕੋਈ ਗਲਤ ਰਸਤੇ 'ਚ ਪੈ ਗਿਆ ਉਹਨੂੰ ਸੁਧਾਰਨਾ ਤਾਂ ਅਸੀਂ ਆ ਅਸੀਂ ਇਹਨਾਂ ਦੇ ਕੋਈ ਦੁਸ਼ਮਣ ਨਹੀਂ ਹੈਗੇ ਅਸੀਂ ਤਾਂ ਇਹਨਾਂ ਦੇ ਵਿੱਚੋਂ ਹੀ ਆਏ ਆ ਸਾਡਾ ਇਹ ਹੈ ਵੀ ਇਹ ਬੱਚੇ ਪੜ੍ਹ ਲਿਖ ਜਾਣ ਇਹ ਦੇਸ਼ ਦੇ ਨਾਗਰਿਕ ਚੰਗੇ ਬਣਨ ਤਾਂ ਕਿ ਕਹਿੰਦੇ ਮਤਲਬ ਇਹ ਦੇਸ਼ ਦਾ ਭਲਾ ਕਰਨ ਜੇ ਸਰ ਜੇ ਕੋਈ ਨਸ਼ਾ ਛੱਡ ਜਾਂਦਾ ਉਹਦੇ ਲਈ ਕੀ ਕੀਤਾ ਉਹਦੇ ਅਸੀਂ ਰੀਡਿਕਸ਼ਨ ਸੈਂਟਰ ਅਸੀਂ ਬਣਾਏ ਹੈਗੇ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਉਹ ਦਾ ਮੋਸਟ ਵੈਲਕਮ ਜੇ ਹੁਣ ਵੀ ਕੋਈ ਨਸ਼ਾ ਚੜਨਾ ਚਾਹੁੰਦਾ ਤੇ ਸਾਡੇ ਕੋਲ ਡੀਡਿਕਸ਼ਨ ਸੈਂਟਰ ਹੈ ਉਹਦੇ ਸਾਰਾ ਪੈਸਾ ਜਿਹੜਾ ਹੈਗਾ ਉਹ ਸਰਕਾਰ ਦੇਊਗੀ ਕੋਈ ਇਹੋ ਜਿਹਾ ਪ੍ਰੋਬਲਮ ਵੀ ਕੀਤਾ ਜਾ ਸਕਦਾ ਜਿਹੜੀ ਨਸ਼ਾ ਵੇਚਦੇ ਨੇ ਵੀ ਜਿਹਨੇ ਨਸ਼ਾ ਵੇਚਣੋਂ ਹਟਦੇ ਨੇ ਉਹਨਾਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ ਪੱਕਾ ਬਿਲਕੁਲ ਦਿੱਤਾ ਜਾਊਗਾ ਜੀ ਇਹ ਪ੍ਰੋਵੀਜ਼ਨ ਹੈਗਾ ਸਰਕਾਰ ਦੇ ਵੀ ਕੋਲੇ ਪ੍ਰੋਵੀਜ਼ਨ ਹੈਗਾ ਵੀ ਜਿਹੜੇ ਬੰਦੇ ਨਸ਼ਾ ਚੜਨਾ ਚਾਹੁੰਦੇ ਉਹਨੂੰ ਕਿਨੇ ਅਸੀਂ ਕਿਨੇ ਮਤਲਬ ਕਿਤੇ ਨਾ ਕਿਤੇ ਐਡਜਸਟ ਵੀ ਕਰਾਂਗੇ ਪੁਲਿਸ ਦੇ ਸਖਤਰ ਹੋਈਏ ਉਹ ਦੇਖ ਕੇ ਜੀ ਨਸ਼ੇ 'ਚ ਵੀ ਠੱਲ ਪਈ ਹੈ ਜੀ ਦੇਖੋ ਜੀ ਸਾਡਾ ਕੋਈ ਸਖਤਰ ਰਵੱਈਆ ਨਹੀਂ ਥੋੜੇ ਵਾਸਤੇ ਠੀਕ ਹੈ ਨਾ ਸਖਤ ਤਾਂ ਇਹ ਹੈ ਵੀ ਜਿਹੜਾ ਆਦੀ ਹੋ ਚੁੱਕਿਆ ਹੈ ਜਿਹੜਾ ਕਹਿੰਦਾ ਨਹੀਂ ਛੱਡਣਾ ਤਾਂ ਫਿਰ ਉਹਦੇ ਵਾਸਤੇ ਤਾਂ ਫਿਰ ਸਖਤੀ ਤਾਂ ਵਰਤਣੀ ਪੈਣੀ ਹੈ ਜੀ ਸਸਰਾ ਹੈ ਸੀ ਵਸਤੀ ਵਿੱਚ ਹੋਟਸਪੌਟ ਬਣਿਆ ਜਾਂਦਾ ਹੈ ਇਸ ਤੋਂ ਇਲਾਵਾ ਵੀ ਨਹੀਂ ਹੋਰ ਵੀ ਕੰਨ ਚੱਲ ਰਹੀ ਹੈ ਇਹ ਤਾਂ ਇਹ ਨਹੀਂ ਵੀ ਆਈਡੈਂਟੀਫਾਈ ਕੀਤੀ ਹੈ ਦੋ ਤਿੰਨ ਜਗ੍ਹਾ ਪਹਿਲਾਂ ਵੀ ਰੇਡਸ ਹੋਈਆਂ ਹੈਗੀਆਂ ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ ਉੱਥੇ ਫਿਰ ਅਸੀਂ ਜਾਂਦੇ ਹੈਗੇ ਆ ਸਾਡੇ ਕੋਲ ਇੱਥੇ ਸੀ ਕਿ ਇਨਫੋਰਮੇਸ਼ਨ ਵੀ ਇੱਥੇ ਹੈਗਾ ਉਸੇ ਸਾਨੂੰ ਕਿੰਨੇ ਜਵੇਂ ਸ਼ਰਾਬ ਦਾ ਜਿਹੜਾ ਇੱਕ ਦੋ ਜਗ੍ਹਾ ਸਾਨੂੰ ਮਿਲੀ ਹੈਗੀ ਆ ਬਾਕੀ ਜਿਹੜੀ ਰਿਕਵਰੀਆਂ ਇਹ ਚੱਲ ਰਹੀਆਂ ਹੈਗੀਆਂ ਜਿਹੜੀ ਰਿਕਵਰੀਆਂ